ਮੇਰਾ ਪਿੰਡ ਬੱਦੋਵਾਲ ਆ, ਨਾਮ ਮੇਰਾ ਜਸਵੀਰ ਆ। ਪਰਿਵਾਰ 'ਚ ਮੈਂਬਰ ਮੇਰੇ ਪੰਜ ਨੇ। ਕਿਰਤ ਸਾਡੀ ਭੱਠੇ ਦੀ ਕੰਮ ਕਰਦੇ ਆ ਤੇ ਮਸਾਂ ਗੁਜ਼ਾਰਾ ਹੀ ਚੱਲਦਾ ਸਾਡਾ, ਜਿਹਦੇ ਕਰਕੇ ਮੇਰੀ ਪਤਨੀ ਰੋਜੀ ਦੇ ਪੇਟ ਦੇ ਵਿੱਚ ਰਸੌਲੀਆਂ ਸੀ, ਬੱਚੇਦਾਨੀ ਦੇ ਵਿੱਚ। ਉਹ ਸਾਨੂੰ ਪਤਾ ਚੱਲਿਆ ਕਿ ਬੀਬੀ ਕੌਲਾਂ ਦੇ ਅਸੀਂ ਗਏ ਹਸਪਤਾਲ, ਉੱਥੋਂ ਪਤਾ ਚੱਲਿਆ ਕਿ ਸਾਨੂੰ ਕੀ ਮਤਲਬ khalsa aid ਵਾਲੇ ਜਿਹੜੇ ਆ ਸੰਸਥਾ ਵਾਲੇ, ਉਹ ਇਲਾਜ ਸਾਡਾ ਕਰਾ ਦੇਣਗੇ। ਅਸੀਂ ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਸਾਡਾ ਇਲਾਜ ਕਰਾਇਆ ਤੇ ਹੁਣ ਇਸ ਵਕਤ ਅਸੀਂ ਠੀਕ ਠਾਕ ਆ ਘਰ ਦੇ ਮੇਰੇ, ਤੇ ਹੁਣ ਵਧੀਆ ਸਾਡੇ ਘਰ ਦੇ ਵਿੱਚ ਮਤਲਬ ਜਿਹੜੀ ਮੇਰੇ ਘਰ ਵਾਲੇ ਨੇ ਉਹ ਮਤਲਬ ਠੀਕ ਨੇ, ਘਰ ਵਾਲੀ ਵਧੀਆ ਆਪਰੇਸ਼ਨ ਤੋਂ ਬਾਅਦ ਠੀਕ ਹੋ ਗਈ ਹੈ, ਵਧੀਆ ਚੱਲਿਆ ਕੰਮ ਇਹਦਾ, ਮਤਲਬ ਵੀ ਠੀਕ ਠਾਕ ਹੀ ਹੁਣ ਰਹੀ ਆ, ਹੁਣ ਤੱਕ ਠੀਕ ਹੀ ਹੈ। ਜਿਹੜੀ ਇਹਨਾਂ khalsa aid ਵਾਲਿਆਂ ਸਾਡੀ ਮਦਦ ਕੀਤੀ ਆ, ਬਹੁਤ ਜ਼ਿਆਦਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ ਕਿ ਉਸ ਟਾਈਮ ਤੇ ਸਾਡੇ ਕੋਲ ਨਾ ਕੋਈ ਮਦਦ ਕਰਨ ਵਾਲਾ ਸੀ ਤੇ ਨਾ ਕਿਸੇ ਨੇ ਦੇਣਾ ਸੀ ਪੈਸਾ ਤੇ ਨਾ ਹੀ ਕਿਤੇ ਮਦਦ ਆਉਣੀ ਸੀ। khalsa aid ਨੇ ਸਾਡੀ ਮਦਦ ਬਹੁਤ ਜ਼ਿਆਦਾ ਕੀਤੀ ਆ ਕਿ ਇਹ ਮੇਰੀ ਪਤਨੀ ਜਿਹੜੀ ਆ ਇਸ ਵਕਤ ਮੇਰੇ ਵਿੱਚ ਜਿੰਦੀ ਖੜੀ ਆ। ਇਹ khalsa aid ਵਾਲਿਆਂ ਦੀ ਮਿਹਰਬਾਨੀ ਆ ਤੇ ਉਹਨਾਂ ਦਾ ਧੰਨਵਾਦ ਬਹੁਤ ਜ਼ਿਆਦਾ ਮੈਂ ਕਰਦਾ। 26 ਸਾਲ ਹੋ ਗਏ ਆ khalsa aid ਨੂੰ ਕੰਮ ਕਰਦਿਆਂ, ਇਸ 'ਚ ਤੁਹਾਡੀ ਸੇਵਾ ਕਰਦੇ ਨੇ, ਜਿੰਨੀ ਵੀ ਸੰਗਤ ਆ ਸਭ ਦੀ ਸੇਵਾ ਕਰਦੇ ਨੇ, ਜੋ ਵੀ ਗਰੀਬ ਬੰਦਾ ਵਾ ਉਹਦੀ ਸੇਵਾ ਕਰਦੇ ਨੇ, ਜਿਹੜਾ ਇਹਨਾਂ ਨੂੰ ਫੋਨ ਕਰਕੇ ਪੁੱਛਦਾ ਵਾ ਉਹਨਾਂ ਦੀ ਹਰ ਇੱਕ ਕਿਸਮ ਦੇ ਨਾਲ ਸੇਵਾ ਕਰਦੇ ਨੇ, ਜਿੰਨੀ ਵੀ ਵੱਡੀ ਮੁਸ਼ਕਲ ਹੋਵੇ ਸਾਰੀ ਇਹ ਹੱਲ ਕਰਦੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।